ਖਜਾਇ ਹੋਏ ਸਿਫਤ ਖਸਮ ਦੀ ਪੂਰਾ ਰਸੋ কুরਸਾ ਝਟੀ ਹੈ ਤੁਧ ਦੇ ਸੱਚੇ ਬਾਦਸ਼ਾਹ ਮਨ ਜਨਮ ਜਨਮ ਦੀ ਕੱਟੀ ਹੈ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਦਾ ਸ਼ਾਹ ਜਿਸ ਪਾਸ ਬਹਿਟਿਆ ਸੋਹੀਏ ਸਬਨਾ ਦਾ ਵੀ ਸਾਹ ਸਜਣ ਸੱਚਾ ਪਾਤਸ਼ਾਹ ਸੂਸ਼ੋ ਦਾ ਸ਼ੋਹ ਜਿਸ ਪਾਸ ਵਹਟਿਆ ਸੋਹੀਏ ਸਭਨਾਂ ਦਾ ਰੀਸਾ ਸਾਹਿਬ ਜੀ ਸਲੋਕ ਸੰਤ ਉਦ੍ਰਣ ਦਇਆਲੰ ਅਸਰੰ ਗੋਪਾਲ ਕੀਰਤਨ ਹੈ സന്ത സംസ നാനക ਸਰੰ ਗੋਪਾਲ ਕੀਰਤਨ ਨਿਰਮਲ ਸੰਤ ਸੰਦੀਣ ਓਟ ਨਾਨਕ ਪਰਮੇਸ਼ੁਰਾ ਜੰਦ ਨ ਸਰਦ ਰੁੱਤ ਮੂਲ ਨ ਮਿਟਾਈ ਕਾ ਨ ਸੀਤਲ ਛਿਵ ਨਾਨਕਾ ਜਪੰਦੜੋ ਰਨਾਮ ਓੜੀ ਚਰਨ ਕਮਲ ਕੀ ਓਟ ਉਦਰੇ ਸਗਲ ਜਨ ਸੁਣ ਪ੍ਰਤਾਪ ਗੋਵਿੰਦ ਨਿਰਭਉ ਭਇ ਮਨ ਤੋਟਣਾ ਆਵੇ ਮੂਲ ਸੰਜਿਆ ਜਨੋ ਸੰਗ ਆਇ ਵੱਡ ਪੁਨ ਅਠ ਪਹਿਰ ਹਰ ਧਿਆਏ ਰਜਸ ਨਿਤ ਸੁਨ ਸੰਤ ਜਨੋ ਸੰਗ ਆਇ ਵਡ ਸੁਪਹਿਰ ਹਰ ਧਿਆਏ ਹਰ ਜਸ ਨਿਤ ਸੁਨ ਵਾਹੀ ਗੁਰੂ ਜੀ ਕਾ ਖਾਲਸਾ ਦੀ ਕੀ ਫਤਿਹ